Guys, welcome to my channel Saif to Dubai ਵਾਲੇ। ਫਾਈਨਲੀ ਆਪਾਂ ਆ ਚੁੱਕੇ ਆ ਕੋਰਨਿਸ਼ ਆ ਆਪਣਾ ਸਟੈਂਡ ਪਿਆ ਵਾ। ਥੋੜੇ ਟਾਈਮ ਤੱਕ ਆਪਾਂ ਵੀਡੀਓ ਵਗੈਰਾ ਬਣਾਵਾਂਗੇ। ਆਪਣੀ ਚੇਅਰ ਤੇ ਸਟੈਂਡ ਆਲਰੇਡੀ ਪਿਆ ਹੋਇਆ ਵਾ। ਸੋ ਬੁਹੇਰਾ ਕੋਰਨਿਸ਼ ਆਪਾਂ ਪਹੁੰਚ ਚੁੱਕੇ ਹਾਂ। ਬੁਹੇਰਾ ਕੋਰਨਿਸ਼ ਦੀ ਬੈਕ ਸਾਈਡ ਦੇਖੋਗੇ, ਸ਼ਾਰਜਾ ਬੁਹੇਰਾ ਕੋਰਨਿਸ਼। ਇਧਰੋਂ ਆਪਾਂ ਫਿਲਹਾਲ ਜਿੱਥੇ ਖਲੋਤੇ ਆ, ਉਹ ਅਲਮਜਾਜ ਥ੍ਰੀ ਆ। ਓਕੇ, ਸੋ ਅਲਮਜਾਜ ਥ੍ਰੀ ਨੂੰ ਚੱਲੀਏ ਤਾਂ ਉਹ ਦੂਸਰੀ ਸਾਈਡ ਚੱਲੀਏ ਤੇ ਅਲਮਜਾਜ ਟੂ ਆ ਜਾਂਦੀ ਹੈ। ਉਧਰੋਂ ਬਾਏ ਉਹ ਦੂਸਰੀ ਸਾਈਡ ਚੱਲੀਏ ਤੇ ਅਲਮਜਾਜ ਥ੍ਰੀ ਆ ਜਾਂਦੀ ਹੈ। ਇੱਧਰ ਚੱਲੀਏ ਤੇ ਐਮਪੀ ਥੀਏਟਰ ਆ ਜਾਂਦਾ ਵਾ, ਜਿਹਦੀਆਂ ਮੈਂ ਵੀਡੀਓਜ਼ ਵਗੈਰਾ ਆਲਰੇਡੀ ਤੁਹਾਨੂੰ ਵਿਖਾ ਕੇ ਆਪਣੇ ਤੇ ਆਪਣੇ YouTube channel ਤੇ ਅਪਲੋਡ ਕੀਤੀਆਂ ਹੋਈਆਂ ਵਾ। ਆਹ ਵਾਲਾ ਜਿਹੜਾ ਏਰੀਆ ਆ ਜਾਂਦਾ ਵਾ, ਉਹ ਸਾਹਮਣੇ ਤੁਹਾਨੂੰ ਦਿਖਦਾ ਹੋਣਾ ਵਾ ਬੁਹੇਰਾ ਕੋਰਨਿਸ਼ ਹੋਟਲ, ਜਿਹੜਾ ਕਿ ਸ਼ਾਰਜਾ ਦਾ ਕਾਫੀ ਸੋਹਣਾ ਤੇ ਖੂਬਸੂਰਤ ਹੋਟਲ ਆ, ਕਾਫੀ ਜ਼ਿਆਦਾ ਜਿਹਨੂੰ ਕਹਿੰਦੇ ਆ ਵੀ ਆਈ ਪੀਜ਼ ਜਿਹੜੇ ਉਹ ਹੋਟਲ ਦੇ ਵਿੱਚ ਆਉਂਦੇ ਆ। ਵੀ ਆਈ ਪੀ ਦੀ ਤੁਹਾਨੂੰ ਦੇਖਣ ਨੂੰ ਵਗੈਰਾ ਨੂੰ ਮਿਲਦੀਆਂ ਵੀਡੀਓਜ਼ ਵਗੈਰਾ। ਜੇ ਤੁਸੀਂ ਆਉਂਦੇ ਹੋ ਤੇ ਸਟੇ ਵਗੈਰਾ ਦਾ I don't know, ਕਿਉਂਕਿ ਮੈਂ ਉੱਥੇ ਹਾਲੇ ਤੱਕ ਗਿਆ ਨਹੀਂ ਆ, ਤੇ ਇਨ ਫਿਊਚਰ ਜੇ ਜਾਵਾਂਗੇ ਤਾਂ ਤੁਹਾਨੂੰ ਦੱਸ ਦਾਂਗਾ, ਬਟ ਹਾਲੇ ਮੇਰਾ ਕੋਈ ਇੱਦਾਂ ਦਾ ਇੰਟੈਂਸ਼ਨ ਨਹੀਂ ਹੈ। ਬੈਕ ਸਾਈਡ ਤੁਸੀਂ ਦੇਖਦੇ ਹੋਗੇ ਕਾਫੀ ਸੋਹਣੀ ਆ, ਮੱਠੀ ਮੱਠੀ ਧੁੱਪ ਪੈਂਦੀ ਪਈ ਆ, ਮੌਸਮ ਕਾਫੀ ਸੋਹਣਾ ਵਾ। ਫਿਲਹਾਲ ਕੋਈ ਧੁੱਪ ਨਹੀਂ ਆ। ਜੇ ਤੁਸੀਂ ਮੇਰੀ ਬੈਕ ਸਾਈਡ ਦੇਖਦੇ ਹੋਵੋਗੇ, ਕਾਫੀ ਸੋਹਣਾ ਐਮਪੀ ਥੀਏਟਰ ਸ਼ਾਰਜਾ ਬੁਹੇਰਾ ਕੋਰਨਿਸ਼ ਆਪਾਂ ਇਸ ਟਾਈਮ ਤੇ। Keep supporting guys, subscribe my channel.